ਇਹ ਆ ਚਰਨਜੀਤ ਸ਼ੰਕਰ ਗਿਰੀ, ਯੂਪੀ ਦੇ ਵਿੱਚ ਆ, ਜਿਹੜਾ ਮੈਂ ਤੈਨੂੰ ਦੱਸਿਆ ਸੀ ਕਿ ਆਪਾਂ ਜਾਣਾ। ਇਹ ਜਿਹੜਾ ਆਪਣੇ ਇੰਦਰ ਦੇਵਤਾ ਸੀ, ਉਹਦੀ ਮਤਲਬ ਉਹ ਇੰਦਰ ਦੇਵਤਾ ਨੇ ਸ਼ਿਵਲਿੰਗ ਦੀ ਜਿਹੜੀ ਆਪਾਂ ਫੋਟੋ ਭੇਜੀ ਆ, ਇਹਦੀ ਪੂਜਾ ਕੀਤੀ ਹੋਈ ਆ। ਇਹ ਯੂਪੀ ਦੇ ਵਿੱਚ ਆ। ਇਹ ਬਾਈ ਦਾ ਲਿੰਕ ਵੀ ਆਪਾਂ ਜੇ ਕੋਈ ਮੰਗੇ ਦੇਵਾਂਗੇ, ਹਨਾ। ਤੇ ਇਹ ਵੀ ਆਪਣਾ ਮੈਂਬਰ ਕਮੇਟੀ ਦਾ ਏ।
ਚੱਲ ਪੈ ਜਾ ਪੁੱਤ, ਫਿਰ ਆ ਜੀਂ ਫਿਰ ਉੱਥੇ ਮੇਰੇ ਕੋਲ।
ਕੋਈ ਨਾ, ਕੋਈ ਨਾ ਜੀ।
ਜੈ ਸ਼ਨੀ ਦੇਵ। ਕੋਈ ਨਾ, ਕੋਈ ਨਾ, ਠੀਕ ਕਰਨਗੇ ਜਦ ਤੱਕ ਮਿਹਨਤ ਕਰੀ ਆਪਣੀ।
ਹਾਂਜੀ, ਹਾਂ।
ਕੱਲ੍ਹ ਭੰਡਾਰਾ ਤੇਰੇ ਨਾਂ ਤੇ ਚੱਲਿਆ, ਦੇਖ ਲਾ।
ਨਾ, ਨਾ ਜੀ, ਉਹ ਬਾਬੇ ਦੇ ਨਾਂ ਤੇ।
ਨਹੀਂ, ਮੇਰਾ ਬਾਬਾ ਤਾਂ ਫਿਰ ਤੂੰ ਹੀ ਬਣ ਗਿਆ, ਸੇਵਾ ਕਰੀ ਆ।
ਉਹ ਨਾ, ਮੈਂ ਤੈਨੂੰ ਕਿਹਾ ਸੀ ਨਾ, ਏਦਾਂ ਗੱਲਬਾਤ ਆ।
ਕੋਈ ਨਾ, ਕੋਈ ਨਾ, ਠੀਕ ਹੋ ਜਾਣਾ।
ਹਾਂ ਜੀ, ਹਾਂ।
ਜਿਹੜਾ ਬੰਦਾ ਸੱਚਾ ਹੈ, ਇਮਾਨਦਾਰੀ ਚ ਆਪਣੀ ਡਿਊਟੀ ਚ, ਉਹਨੂੰ ਕਦੇ ਧੋਖਾ ਨਹੀਂ ਮਿਲਦਾ ਬਾਈ, ਸ਼ਨੀ ਦੇਵ ਕਹਿੰਦੇ ਨੇ। ਚੱਲ ਠੀਕ ਆ, ਮੈਂ ਚੱਲਿਆ ਪੁੱਤ ਉੱਥੇ ਮੰਦਿਰ ਚ। ਰਾਤ ਮੈਨੂੰ 11, 11:30 ਵੱਜ ਗਏ ਦੇਖ ਲਾ ਇੱਥੇ ਹੀ, ਉੱਥੇ ਹੀ ਮੰਦਿਰ ਚ। ਓਕੇ, ਫਤਿਹ ਬਾਈ।
ਵਧੀਆ ਚੱਲ ਗਿਆ ਭੰਡਾਰਾ?
ਤੁਹਾਡੀ ਕਿਰਪਾ ਨਾਲ ਤਾਂ ਵਧੀਆ ਹੀ ਚੱਲਣਾ, ਜਦੋਂ ਰੱਬ ਮਿਲ ਜਾਂਦਾ, ਸਾਥ ਦੇ ਦਿੰਦਾ ਕੁਲਦੀਪ, ਵਧੀਆ ਹੀ ਹੁੰਦਾ।
ਹੈਂ?
ਇਕੱਲਾ ਮੈਂ ਕੀ ਕਰਦਾ, ਤੁਹਾਡੇ ਸਾਥ ਨਾਲ ਹੋ ਗਿਆ।
ਚਲੋ ਵਧੀਆ, ਪਰਮਾਤਮਾ ਕਰਾਉਂਦਾ ਜਿਹੜਾ ਮਾੜਾ ਮੋਟਾ।
ਹਾਂ, ਮਾੜਾ ਮੋਟਾ ਹੀ ਕਰਨ ਵਾਲੇ ਆ ਆਪਾਂ, ਤੈਨੂੰ ਪਤਾ ਹੀ ਆ ਕੁਲਦੀਪ।
ਆਹੋ, ਹੋਰ ਜਿੰਨੇ ਯਾਰ ਜਿੰਨੇ ਜੋਗੇ ਹੈਗੇ ਓਨੇ ਤਾਂ ਕਰੀ ਜਾਈਏ।
ਗਰੀਬ ਬੰਦੇ ਆ ਵੀਰੇ।
ਸਾਰੇ ਗਰੀਬ ਹੈ, ਤੈਨੂੰ ਪਤਾ ਹੀ ਆ। ਅਮੀਰ ਕਿਹੜਾ ਜ਼ਿਆਦੇ ਪੈਸੇ ਵੰਡਦਾ ਫਿਰਦਾ।
ਨਹੀਂ, ਇਹ ਦਿਲ ਹੁੰਦਾ ਗਰੀਬ ਦਾ, ਉਹ ਬੜਾ ਹੁੰਦਾ ਕਹਿ ਲਓ।
ਹਾਂ।
ਦਿਲ ਨਹੀਂ ਉਹਦਾ ਛੋਟਾ ਹੁੰਦਾ, ਉਹ ਗਰੀਬ ਹੁੰਦਾ, ਰੱਬ ਨੇ ਬਣਾਇਆ।
ਹਾਂ, ਬਿਲਕੁਲ, ਬਿਲਕੁਲ, ਹਾਂ।
ਤੇ ਕੱਲ੍ਹ ਫਿਰ ਟਾਈਮ ਹੀ ਨਹੀਂ ਲੱਗਿਆ, ਫਿਰ ਆਏ ਸਾਰੇ ਹੀ ਆਏ ਅਸੀਂ।
ਬਾਬਾ, ਤੈਨੂੰ ਪਤਾ ਹੀ ਹੈ, ਕੰਮ ਕਾਰ ਦਾ ਤੈਨੂੰ ਪਤਾ ਹੀ ਹੈ।
ਹਾਂ, ਹਾਂ ਬਾਈ, ਵਧੀਆ ਮਿਹਨਤ ਕਰਦੇ ਹੋ, ਤੁਹਾਡਾ ਹੱਕ ਦੇਵੇ ਸ਼ਨੀ ਦੇਵ। ਕਿਉਂਕਿ ਮਿਹਨਤ ਦਾ ਫਲ ਨਹੀਂ ਮਿਲਦਾ, ਫੇਰ ਬੰਦਾ ਦੁਖੀ ਹੁੰਦਾ ਮੇਰੇ ਵਰਗਾ।
ਨਹੀਂ, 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 ਮਿਹਨਤ ਤਾਂ ਚੱਲ ਦੇਈ ਜਾਂਦਾ ਬਾਬਾ, ਦੋ ਟਾਈਮ ਦੀ ਰੋਟੀਆਂ ਦੇਈ ਜਾਵੇ ਥੋੜਾ।
ਦਿੰਦਾ, ਉਹ ਸਾਥ ਦਿੰਦਾ, ਆਪਣਾ ਸਰੀਰ ਚਲਾਉਂਦਾ, ਹਨਾ।
ਹਾਂ, ਉਹੀ ਉਹਦੇ ਨਾਲ ਹੀ ਚੱਲ ਰਿਹਾ ਆਪਣਾ।
ਜੇ ਆਪਣਾ ਵੀਰੇ ਸਰੀਰ ਚੱਲਦਾ ਤਾਂ ਹੀ ਰੱਬ ਦੀ ਕਿਰਪਾ ਨਾਲ ਆਪਾਂ ਕੰਮ ਕਰਦੇ ਹਾਂ।
ਹਾਂ, ਤਾਂ ਹੀ ਰੱਬ ਦੇ ਰਿਹਾ ਦੋ ਰੋਟੀਆਂ।
ਰੋਟੀ ਦਾ ਕੋਈ ਫਿਕਰ ਹੀ ਨਹੀਂ ਬਾਈ, ਰੱਬ ਦਿੰਦਾ ਜਦ ਤੋਂ ਪੈਦਾ ਕਰ ਦਿੰਦਾ।
ਨਹੀਂ ਆਇਆ ਪਤਾ, ਫੇਰ ਵੀ ਕੰਮ ਕਾਰ ਤਾਂ ਚੱਲਣਾ ਹੀ ਪੈਣਾ।
ਹਾਂ, ਇੱਜ਼ਤ ਵਾਸਤੇ, ਉਹ ਰੱਬ ਦੀ ਵਾਸਤੇ ਹਨਾ, ਇੱਜ਼ਤ
ਹਾਂ, ਬਿਲਕੁਲ।